ਤੇ ਅੱਜ ਉਹ ਸੋਚਦਾ ਕਿ ਸਾਰਿਆਂ ਨੂੰ ਬਲੈਕਮੇਲ ਕਰ ਦੇ ਆ ਉੱਥੇ ਤੁਮ ਮੈਂ ਕਿਤੇ ਟੇਪ ਤੇ ਸੁਣਿਆ ਨਹੀਂ ਕਹਿੰਦਾ ਮੇਰੇ ਟੈਲਫੋਨ ਨਹੀਂ ਚੱਲਦੇ ਉਹ ਕਾਰਨ ਦੱਸ ਕੀ ਹੈ ਰਾਤ ਨੂੰ ਪਤੋਂ ਨੂੰ ਸਾਰਿਆਂ ਨੂੰ ਪਤਾ ਕਿਹੜੇ ਮੂਡ ਚ ਹੁੰਦਾ ਉਹ ਹੈ ਰਾਤ ਨੂੰ ਫਿਰ 11 ਵਜੇ ਕਰੂੰਗਾ ਫੋਨ ਮੂਡ ਪਤਾ ਲਗਦਾ ਨਾ ਜਦੋਂ ਹੁੰਦਾ 11 ਪਤਨੀ ਬਿਲਡਿੰਗ ਦੇ ਜਿਵੇਂ ਹੁੰਦਾ ਜਿਹੜਾ ਹੁੰਦਾ ਹੈ ਉਮੈ ਨਹੀਂ ਪਤਾ ਗੰਗਪ੍ਰਧਾਨ ਨਾ ਕਰਨੇ ਪਾਰਟੀ ਦੇ ਜਾਂ ਸਿਰਫ ਇੱਕ ਬੰਦੇ ਸੀਨੇ ਨਾਲ ਗੱਲ ਕਰਨਾ ਹੈ ਅਖੀਰ ਤੱਕ ਖੜਾ ਰਹੋ ਮਾਦਮ ਸਹੀ ਦੱਸੋ ਪਾਣੀ ਉਤਪਿਤ ਪਾਤਾ ਸੀਗੇ ਅਸੀਂ ਬੜੀ ਕੋਸ਼ਿਸ਼ ਕੀਤੀ ਜਦੋਂ ਸੋਧ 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 ਦੇ ਜਦੋਂ ਐਜੇ ਬੇਇਨਸਾਫੀ ਕਰਾਈ ਐਗੀਆਂ ਬੇਇਨਸਾਫੀਆਂ ਕਰਾਈਆਂ ਇਹਦਾ ਮੈਨੂੰ ਆਪ ਤੁਹੰਦਰ ਸਾਹਿਬ ਬੜੇ ਗਿਰਨ। ਕਣ ਤੁਸੀਂ ਤੁਹਾਨੂੰ ਮੈਂ ਕੀ ਕਿਹਾ ਸੀ ਮੈਂ ਤੁਹਾਨੂੰ ਆ ਮੇਰੇ ਕੋਲ ਆਏ। ਰੁਕ ਮੇਰੇ ਕੋਲ ਆਏ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਮਾਫ ਕਰਿਓ ਜੋ ਕੰਮ ਹੋ ਗਰਾਇਆ। ਇਹਨਾਂ ਆ ਮੇਰੇ ਕੋਲ ਆਏ। ਫੋ ਜਿਹੜਾ ਇਨਸਾਨ ਸੋਚਦਾ ਕਿ ਮੈਂ ਇੱਕ ਬੰਦੇ ਨੂੰ ਕੋਹ ਕਹਿੰਦਾ ਸੀ ਇਹਨੂੰ ਰੱਖ ਨੂੰ ਕਟੋ ਹੁਣੀ। ਅਗਲੇ ਦਿਨ ਪਤਾ ਨਹੀਂ ਕੀ ਹੁੰਦਾ ਸੀ ਉਹਨਾਂ ਨੂੰ ਇਹ ਹੁਣੀ ਰੱਖੋ। ਕੀ ਆਪ ਕੋਈ ਮਰੀਜ਼ਾ ਹੁੰਦੀ ਹੈ ਕੋਈ ਕਿਸੇ ਹੁੰਦੀ ਹੈ ਤੇ ਮੈਨੂੰ ਸਹੀ ਦੱਸਾਂ ਮੈਂ ਗੱਡੀ ਦੀ ਯਾਤਰਾ ਜਾ ਰਿਹਾ ਸੀ ਸਹੀ ਗੱਲ ਮੇਰੇ ਕੋਲੇ ਮੇਰਾ ਪੀ ਆਇਆ ਉਹਨੇ ਫੋਨ ਕੱਢਿਆ ਤੇ ਰਜਦੀਪ ਨੇ ਮੈਨੂੰ ਫੋਨ ਫੋਨ ਦਿਖਾਇਆ ਆਮ ਆਦਮੀ ਪਾਰਟੀ ਨੂੰ ਸਰੋਪਾ ਪਾਉਂਦੇ ਮੈਂ ਕਿਹਾ ਜੀਪ ਰੋਕੋ ਰੁਕੋ ਹੈ ਮੈਂ ਕਿਹਾ ਅੰਦਰ ਲੱਡੂ ਪਏ ਸਾਰੇ ਨੂੰ ਮੰਡੋ ਮੈਂ ਕਿਹਾ ਇਹ ਤਾਂ ਬੜੀਆ ਖੁਸ਼ੀ ਦੀ ਗੱਲ ਹੋ ਗਈ ਓਏ ਦਿੰਦੇ ਹੋ ਕੋਲ ਲੱਡੂ ਪੈ ਸੀ ਬੰਦੇ ਲੋਕੀ ਕਹਿੰਦੇ ਕਿਉਂ ਬੰਦ ਰਹੇ ਮੈਂ ਕਿਹਾ ਖੇੜਾ ਛੁਟਿਆ ਯਾਰ ਇਹ ਆ ਦੇਖੋ ਆਜ ਵਾ ਲੋਡੀ ਲੱਡੂ ਹਟਲਾ ਸਾਰੇ ਨੂੰ ਆ ਲੈ ਮੈਨੂੰ ਆ ਮੇਰੇ ਤੇ ਹੈਰਾਨ ਕਿਨੇ ਬੰਦਾ ਛੱਡ ਕੇ ਗਿਆ ਮੈਂ ਕਿਹਾ ਖੇੜਾ ਛੁਟਿਆ ਤੇ ਮੈਂ ਇੰਨਾ ਕਹਿਣਾ ਛੋਣਾ ਵਜਿੱਟੇ ਸਾਹਿਬ ਤੁਹਾਡੇ ਕੋਲ ਫਿਰ ਵੀ ਆਇਆ ਨਾ ਮੈਂ ਜਿਹ ਪ੍ਰੈਜ਼ੀਡੈਂਟ ਕਹ ਰਿਹਾ ਉਹਨੇ ਬੰਨਣਾ ਉਹ ਟਿਕ ਨਹੀਂ ਸਕਦਾ ਉੱਥੇ ਜੈ ਜੀਆਂ ਆਤਾ ਇੱਥੇ ਪਈਆਂ ਨਾ ਉਹਦੇ ਚੱਲ ਹੀ ਨਹੀਂ ਸਕਦਾ ਉਹਨੂੰ ਕਿਸ ਨੇ ਅਗਲੀ ਵਾਰ ਸੱਸ ਸਿਕਾ ਨਹੀਂ ਮਨਉਣੀ ਇੱਥੇ ਦਾ ਪ੍ਰਧਾਨ ਨੂੰ ਗੱਲ ਕਰ ਸਕਦਾ ਸੀ ਮੰਤਰੀ ਜੀ ਖੇ ਸਾਹਿਬ ਨੂੰ ਕਰਦੇ ਦੋਸ਼ੀ ਨੂੰ ਕਰਦੇ ਉੱਥੇ ਕਿਹੜਾ ਪੁੱਛਦਾ ਤੂੰ ਭਗਵਾਨਤਮਾਨ ਜੀ ਜੇ ਇਹ ਗੱਲ ਸੁਣੂਗਾ ਉਹ ਆਤਮਾ ਪਈਆਂ ਦੁਗੀਆਂ ਨਹੀਂ ਮੈਂ ਤੋ ਕਿਹਨਾਂ ਕੋਸ਼ਿਸ਼ ਕਰਕੇ ਮਾਇਲਾਮ ਕਰਦਾ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈ ਕਿ ਨੂੰ ਮਰਜ਼ੀ ਲੱਭ ਲੈ ਮੈਂ ਅਕੀਲ ਕਰਨ ਕਰਦਾ ਮੈਂ ਇਹ ਵਾਰ ਦਾ پوری ਜ਼ਿੰਦਗੀ ਮਨ ਭਾਵੇਂ ਬੀਜੇਪੀ ਚਲੇ ਜਾਏ ਭਾਵੇਂ ਕਾਂਗਰਸ ਮੈਂ ਜੇ ਨਾਲ ਮਠਾਈ ਦਾ ਡੱਬਾ ਉਸ ਪਾਰਟੀ ਨੂੰ ਭੇਜਦਾ ਕਰਾਂਗੇ ਤਾ ਆਇਓ ਥੋੜੂ ਖੋਤੂ ਹੀ ਰੱਖ ਲੋ ਹੋਰ ਕੋਈ ਦੇਖੋ ਸਹੀ ਮਣੇ ਤੇ ਬਲੈਕਮੇਲਰ ਜਿਹਨੇ ਹੁੰਦੇ ਨਾ ਕੋਈ ਵੀ ਨਿਭਾਸ਼ ਕਰਦਾ ਜ਼ੋਰ ਜਿੰਨੇ ਕੀਤੇ ਹੁੰਦੇ ਨਾ ਉਹ ਪਾਪ ਲੱਗਦਾ ਹੀ ਤੱਕੇ ਕੀਤੇ ਹੁੰਦੇ ਨਾ ਉਹ পাপ ਲੱਗਦੇ ਇਸ ਕਰਕੇ ਅੱਜੜਾ ਨੂੰ ਰੱਬ ਨਹੀਂ ਉਹ ਉੱਥੇ ਬੈਠਾ ਉਹ ਜਿਹੜੇ ਇੰਨੇ ਪਾਪ ਕਰਦੇ ਕਿ ਅੱਜ ਉਸ ਜਗ੍ਹਾ ਤੇ ਚਲੇ ਗਿਆ ਜਿਸ ਤੋਂ ਚ ਨਿਕਲਣਾ ਕੋਈ ਮੌਤ ਆਖਰ ਸੋ ਮੈਂ ਜ਼ਿਆਦਾ ਸਮਝ ਲੈਣਾ ਚਾਹੁੰਦਾ ਦੱਖਣੀ ਵਾਲਿਓ ਤੁਸੀਂ ਜਾਣਦੇ ਹੋ ਕਿ ਜਿੰਨੀ ਤਰੱਕੀ ਹੋਈ ਹੈ ਸਹਿ ਚ ਹੋਈ ਹੈ ਅਕਾਲੀ ਦਲ ਨੇ ਕੀਤੀ ਹੈ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਜੇ ਆਪਣੀ ਕੌਮ ਨੂੰ ਤਖੜਾ ਚਾਹਣੇ ਹੋ ਜੇ ਤੁਸੀਂ ਪੰਜਾਬ ਨੂੰ ਤਗੜਾ ਚਾਹੁੰਦੇ ਹੋ ਫਿਰ ਮੈਂ ਇੱਕ ਬੇਨਤੀ ਕਰਦਾ ਐ 13 ਜਾਂ 13 ਸੀਟਾਂ ਜਦਾ ਦਿਓ ਕਿਉਂਕਿ ਜੰਗ ਇੱਕ ਪਾਸੇ ਖਾਲਸਾ ਪੰਥ ਤੇ ਪੰਜਾਬ ਹੈ ਦੂਜੇ ਪਾਸੇ ਦਿੱਲੀ ਵਾਲੀਆਂ ਤਗੜੇ ਹੋ ਕੇ ਲੱਗ ਜਾਓ ਤੇ ਮੈਨੂੰ ਪੂਰਾ ਯਕੀਨ ਹੈ ਜੇ ਤੁਸੀਂ 92 ਸੀਟਾਂ ਝਾੜੂ ਵਾਲਿਆਂ ਨੂੰ ਜਿਦਾ ਸਕਦੇ ਨਾ ਕਾਲੀ ਦਲ ਤਾਂ ਥੋੜਾ ਆਪਣਾ ਹੈ 13 ਜਾਂ 13 ਸੀਟਾਂ ਜਦਾ ਦਿਓ ਜੋਸ਼ੀ ਨੂੰ ਵੜੋ ਮੈਂ ਕਹਿੰਦਾ ਸਭ ਤੋਂ ਵਧੀਆ ਕੈਂਡੀਡੇਟ ਜੋਸ਼ੀ ਹੈ ਬਹੁਤ ਬਹੁਤ ਧੰਨਵਾਦ ਭਾਈ ਮੀਤਿਕਾ ਖਾਲਸਾ ਹੈ ਜੀ